ਦੁਨੀਆ ਭਰ ਚ ਵਸਦੀਆਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਸਿੱਖ ਕੌਮ ਦੇ ਪਹਿਲੇ ਸੁਲਤਾਨ, ਬਾਨੀ ਰਿਆਸਤ ਕਪੂਰਥਲਾ, ਬਾਦਸ਼ਾਹੇ ਹਿੰਦ, ਸੁਲਤਾਨ ਉਲ ਕੌਮ ਨਵਾਬ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਇਸ ਸਮੇਂ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਦਰਬਾਰ ਸਾਹਿਬ ਦੇ ਵਿੱਚ ਸਥਿਤ ਯਾਦਗਾਰ ਦੇ ਦਰਸ਼ਨ ਲਈ ਪਹੁੰਚੇ ਹਾਂ ਜੀ ਤੇ ਇੱਥੇ ਪਹੁੰਚ ਕੇ ਅਰਦਾਸ ਬੇਨਤੀ ਕੀਤੀ ਹੈ ਜੀ। ਤੇ ਮੈਂ ਅੱਜ ਸਾਰੇ ਆਹਲੂਵਾਲੀਆ ਬਰਾਦਰੀ ਦੇ ਨੁਮਾਇੰਦਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਜੀ ਕਿ ਅੱਜ ਦੀ ਇਤਿਹਾਸਕ ਤਰੀਕ ਤੇ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਪਿੰਡਾਂ ਦੀਆਂ ਕਮੇਟੀਆਂ, ਸ਼ਹਿਰਾਂ ਦੀਆਂ ਕਮੇਟੀਆਂ ਆਪਣੇ ਆਪਣੇ ਲੈਵਲ ਤੇ ਬਾਬਾ ਜੀ ਦਾ ਜਨਮ ਦਿਹਾੜਾ ਦਾ ਸਮਾਗਮ ਰੱਖਦੀਆਂ ਨੇ। 3 ਮਈ ਨੂੰ ਅਸੀਂ ਸਵੇਰੇ ਇੱਥੇ ਬਾਬਾ ਜੀ ਦੀ ਯਾਦਗਾਰ ਤੇ ਨਤਮਸਤਕ ਹੋਣ ਆਉਂਦੇ ਹਾਂ, ਅਰਦਾਸ ਬੇਨਤੀ ਕਰਨ ਆਉਂਦੇ ਹਾਂ। 3 ਤਰੀਕ ਨੂੰ ਹੀ ਮੋਹਾਲੀ ਦੀ ਆਹਲੂਵਾਲੀਆ ਬਰਾਦਰੀ ਨੇ ਸਰਦਾਰ ਸੁਖਦੇਵ ਸਿੰਘ ਆਹਲੂਵਾਲੀਆ, ਜਿਹੜੇ ਕਿ ਆਹਲੂਵਾਲੀਆ ਬਰਾਦਰੀ ਦੇ ਮੋਹਾਲੀ ਦੇ ਪ੍ਰਧਾਨ ਨੇ, SAS ਨਗਰ ਦੇ, ਤੇ ਨਾਲ ਆਲ ਇੰਡੀਆ ਆਹਲੂਵਾਲੀਆ ਮੁੱਖ ਸਭਾ ਦੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਅਗਵਾਈ ਦੇ ਵਿੱਚ ਮੋਹਾਲੀ ਜਿਹੜਾ ਸਮਾਗਮ ਹੋ ਰਿਹਾ। ਅੱਜ ਰਾਤ ਨੂੰ ਹੀ 7:30 ਵਜੇ ਕਲਾਲ ਮਾਜਰੇ ਖੰਨੇ 'ਚ ਵੀ ਲੋਕਲ ਪਿੰਡ ਦੀ ਕਮੇਟੀ ਨੇ ਸਮਾਗਮ ਰੱਖਿਆ ਹੋਇਆ ਹੈ। ਫਤਿਹਪੁਰ ਪੂੰਦੜੀ ਹਰਿਆਣੇ ਕੈਥਲ ਵੀ ਅੱਜ ਸਮਾਗਮ ਹੋ ਰਿਹਾ ਹੈ। ਠਾਕਰਪੁਰਾ ਕਲਾਲਟੀ ਵੀ ਅੱਜ ਸਮਾਗਮ ਹੋ ਰਿਹਾ ਹੈ ਤੇ ਪੂਰੇ ਮਹੀਨੇ ਅੱਡ ਅੱਡ ਕਮੇਟੀਆਂ ਨੇ ਅੱਡ ਅੱਡ ਸਮਾਗਮ ਕਰਨੇ ਨੇ। ਮੇਰੀ ਅੱਜ ਸਾਰੀ ਆਹਲੂਵਾਲੀਆ ਬਰਾਦਰੀ ਦੇ ਨੁਮਾਇੰਦਿਆਂ ਨੂੰ, ਕਮੇਟੀਆਂ ਨੂੰ ਇਹ ਬੇਨਤੀ ਹੈ ਕਿ 3 ਤਰੀਕ ਨੂੰ, ਇਤਿਹਾਸਕ ਦਿਨ ਵਾਲੀ ਤਰੀਕ ਨੂੰ ਜਦੋਂ ਸਾਰੇ ਸਮਾਗਮ ਰੱਖੇ ਜਾਂਦੇ ਨੇ, ਉਹਦੇ ਬਜਾਏ ਸਾਨੂੰ ਸਾਰਿਆਂ ਨੂੰ ਸਵੇਰੇ ਇੱਥੇ ਬਾਬਾ ਜੀ ਦੀ ਯਾਦਗਾਰ ਤੇ ਇਕੱਠੇ ਹੋਣਾ ਚਾਹੀਦਾ ਤੇ ਸਾਰਿਆਂ ਨੂੰ ਆਪਸ 'ਚ ਯੋਜਨਾਬੱਧ ਤਰੀਕੇ ਨਾਲ ਇੱਕ ਪਲਾਨ ਕਰਕੇ ਅਲੱਗ-ਅਲੱਗ ਦਿਨਾਂ ਦੇ ਉੱਤੇ ਇਹ ਸਮਾਗਮ ਰੱਖਣੇ ਚਾਹੀਦੇ ਨੇ, ਤਾਂ ਕਿ ਅਸੀਂ ਸਾਰੇ ਉਹਨਾਂ ਸਮਾਗਮਾਂ ਤੇ ਹਾਜ਼ਰੀ ਭਰ ਸਕੀਏ, ਇੱਕ ਦੂਜੇ ਨੂੰ ਮਿਲ ਸਕੀਏ। ਹਰ ਮਈ ਦੇ ਹਰ ਅਖੀਰਲੇ ਐਤਵਾਰ ਗੁਰਦੁਆਰਾ ਨਵਾਬ ਜੱਸਾ ਸਿੰਘ ਆਹਲੂਵਾਲੀਆ ਮਾਡਲ ਗਰਾਊਂਡ ਲੁਧਿਆਣੇ ਵਿਖੇ ਅਸੀਂ ਵੱਡਾ ਸਟੇਟ ਨਾਰਥ ਇੰਡੀਆ ਲੈਵਲ ਦਾ ਜਿਹੜਾ ਫੰਕਸ਼ਨ ਹੈ, ਸਮਾਗਮ ਹੈ, ਉਹ ਰੱਖਦੇ ਹਾਂ। ਅਖੀਰਲਾ ਸਮਾਗਮ ਅਸੀਂ ਉਹ ਕਰਕੇ ਸਮਾਪਤੀ ਕਰਿਆ ਕਰੀਏ ਤੇ ਉਹ ਸਮਾਗਮ ਦੇ ਵਿੱਚ ਸਾਰੇ ਜਿਹੜੇ ਲੋਕ ਯਤਨਸ਼ੀਲ ਨੇ, ਜਿਹੜੇ ਬਾਬਾ ਜੀ ਦੇ ਸਮਾਗਮ ਅਰੇਂਜ ਕਰਦੇ ਨੇ, ਉਹ ਸਾਰੇ ਉੱਥੇ ਆਉਣ, ਤਾਂ ਕਿ ਉਹ ਸਮਾਗਮ ਇੱਕ ਨਾ ਸਿਰਫ ਸਮਾਗਮ ਬਲਕਿ ਬਰਾਦਰੀ ਦੇ ਸਾਰੇ ਮੁੱਦਿਆਂ ਨੂੰ ਡਿਸਕਸ ਕਰਨ ਦਾ ਇੱਕ ਪਲੇਟਫਾਰਮ ਵੀ ਬਣ ਸਕੇ। ਸੋ ਇਹਨਾਂ ਗੱਲਾਂ ਨਾਲ ਇੱਕ ਵਾਰ ਫਿਰ ਤੋਂ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਅੱਗੇ ਵੀ ਅਸੀਂ ਵਿਚਾਰ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।